ਇਹ ਯਾਤਰਾ ਸਿਰਫ ਔਰ ਸਿਰਫ ਦੇਸ਼ ਵਾਸਤੇ ਹੈ। ਇਹ ਯਾਤਰਾ।
भारत माता की जय! भारत माता की जय!
ਮੈਂ ਰਾਜੂ ਜੀ ਨੂੰ ਬੇਨਤੀ ਕਰੂੰਗਾ, ਉਹ ਸੰਬੋਧਨ ਕਰਨਗੇ ਸਾਰੇ।
ਅੱਜ ਆਪਾਂ ਸਾਰੇ, ਇਹ ਕੋਈ ਕਿਸੇ ਪਾਰਟੀ ਦਾ, ਕਿਸੇ ਪਾਰਟਿਕੂਲਰ ਆਰਗੇਨਾਈਜੇਸ਼ਨ ਦਾ, ਕਿਸੇ ਸੰਗਠਨ ਦਾ ਇਹ ਅੱਜ ਮਾਰਚ ਨਹੀਂ ਹੈ। ਪੂਰਾ ਦਾ ਪੂਰਾ ਸਮਾਜ, ਹਰ ਪੱਖੋਂ ਸਮਾਜ ਦਾ ਹਰ ਜਿਹੜਾ ਰਿਪਰੈਜ਼ੈਂਟੇਟਿਵ ਹੈ, ਜਿਸ ਤਰ੍ਹਾਂ ਕਿ ਪ੍ਰਧਾਨ ਜੀ ਦੱਸ ਰਹੇ ਸੀ, ਗੁਰਦੁਆਰਾ ਸਾਹਿਬ ਤੋਂ, ਮੰਦਰਾਂ ਤੋਂ, ਸਾਰੇ ਬਾਜ਼ਾਰਾਂ ਤੋਂ, ਕਾਲਜਾਂ ਤੋਂ, ਸਕੂਲਾਂ ਤੋਂ ਸਾਰੇ ਆਪਾਂ ਇੱਥੇ ਇਕੱਠੇ ਹੋਏ ਆ ਇੱਕੋ ਇੱਕ ਆਵਾਜ਼ ਦੇਣ ਦੇ ਲਈ ਕਿ ਅਸੀਂ ਫੌਜ ਨਾਲ ਖੜੇ ਆ ਔਰ ਅਸੀਂ ਆਪਰੇਸ਼ਨ ਸਿੰਦੂਰ ਦੇ ਨਾਲ ਖੜੇ ਆ। ਔਰ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਇਹ ਪੂਰਾ ਸ਼ਲਾਘਾਯੋਗ ਜਿਹੜਾ ਉਹਨਾਂ ਨੇ ਕਦਮ ਦਿੱਤਾ ਕਿ ਵਾਰੀ-ਵਾਰੀ ਜੋ ਆਤੰਕਵਾਦ ਸਾਡੇ ਭਾਰਤ ਤੇ ਹਮਲਾ ਕਰ ਰਿਹਾ ਸੀ, ਉਹ ਉਹਨਾਂ ਨੇ ਘੁਸ ਕੇ, ਘਰ ਘੁਸ ਕੇ ਉਹਨਾਂ ਨੇ ਹਮਲਾ ਕੀਤਾ ਔਰ ਕੜਾ ਜਿਹੜਾ ਉਹਨਾਂ ਨੂੰ ਸਜ਼ਾ ਦਿੱਤੀ। ਪਹਿਲੀ ਵਾਰੀ ਹੋਈ ਆ ਕਿ ਕਿਸੇ ਮੁਲਕ ਦੇ ਅੰਦਰ 100 ਕਿਲੋਮੀਟਰ ਅੰਦਰ ਜਾ ਕੇ ਸਾਰੇ ਦੇ ਸਾਰੇ ਟੈਰਰਿਸਟ ਦੇ ਕੈਂਪ ਖਤਮ ਕੀਤੇ ਗਏ। ਔਰ ਕੱਲ੍ਹ ਪਰਸੋਂ ਤੋਂ ਭਾਰਤ ਤੋਂ ਵੱਡੇ ਵੱਡੇ ਡੈਲੀਗੇਸ਼ਨ, ਮਲਟੀ ਪਾਰਟੀ ਡੈਲੀਗੇਸ਼ਨ, ਹਰ ਸਮਾਜ ਦਾ ਰਿਪਰੈਜ਼ੈਂਟੇਟਿਵ ਲੈ ਕੇ ਸੰਸਾਰ ਵਿੱਚ ਡੈਲੀਗੇਸ਼ਨ ਜਾ ਰਹੇ ਨੇ ਔਰ ਉਹਨਾਂ ਦਾ ਇੱਕੋ ਇੱਕ ਮੰਤਵ ਹੈ ਕਿ ਅਸੀਂ ਸੰਸਾਰ ਦੇ ਉੱਤੇ ਆਤੰਕਵਾਦ ਦੇ ਖਿਲਾਫ ਇੱਕ ਯੂਨਾਈਟਿਡ ਜਿਹੜੀ ਵੌਇਸ ਹੈ, ਉਹਨੂੰ ਇਕੱਠੀ ਕਰ ਸਕੀਏ, ਗਲੋਬਲ ਫਰੰਟ ਦੇ ਉੱਤੇ ਪਾਕਿਸਤਾਨ ਨੂੰ ਨੰਗਾ ਕਰ ਸਕੀਏ ਔਰ ਕਦੀ ਇਹ ਦੁਬਾਰਾ ਨਾ ਹੋਏ ਕਿ ਜਿਹੜਾ ਕਿ ਨਿਊਕਲੀਅਰ ਵੈਪਨ ਦਾ ਉਹ ਬਲੈਕਮੇਲ ਕਰਦੇ ਸਨ, ਉਹ ਪੂਰੇ ਦਾ ਪੂਰਾ ਖਤਮ ਕੀਤਾ ਹੈ। ਔਰ ਇਹ ਇਸ ਲਈ ਪੋਸੀਬਲ ਹੋਇਆ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਇਸ ਸਿੰਦੂਰ ਆਪਰੇਸ਼ਨ ਦੇ ਵਿੱਚ ਖੜੇ ਸਾਂ ਔਰ ਇਸ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
भारत माता की जय! भारत माता की
ਵੰਦੇ, ਵੰਦੇ ਮਾਤਰਮ, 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 ਮਾਤਰਮ। आवाज दो, हम एक हैं। आवाज दो, आवाज दो,
एक है।
आवाज दो।
माता की जय! भारत माता की जय! भारत माता की जय! वंदे, वंदे, वंदे।
ਜਿੰਨੇ ਵੀ ਸਾਥੀ ਸਮੀਰ, ਵਿਕਾਸ ਜੀ, ਉਹਨਾਂ ਤੋਂ ਮੇਰੇ ਨਾਲ ਜੀ, ਆਓ ਪਾਰਕਿੰਗ ਤੋਂ ਨਿਕਲ ਕੇ, ਸਾਰੀ ਪਾਰਕਿੰਗ ਤੋਂ ਨਿਕਲ ਕੇ ਪਹਿਲੇ ਪਿੱਛੇ ਆ ਕੇ ਖੜੇ ਹੋਣਗੇ। ਉਹ ਸਾਰੇ ਸੜਕ ਤੇ ਆਣਗੇ, ਸਾਰੇ ਸਾਥੀ ਸੜਕ ਤੇ ਆਣਗੇ। ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ, ਸਾਰੇ ਸੜਕ ਤੇ ਆਣਗੇ, ਕੋਈ ਸਾਥੀ
ਵੰਦੇ ਮਾਤਰਮ, ਵੰਦੇ ਮਾਤਰਮ, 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 ਵੰਦੇ ਮਾਤਰਮ, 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 ਵੰਦੇ ਮਾਤਰਮ। ਸਤਿ ਸ੍ਰੀ ਅਕਾਲ। ਬੋਲ ਸ਼੍ਰੀ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਹਿੰਦੁਸਤਾਨ ਜਿੰਦਾਬਾਦ! ਜਿੰਦਾਬਾਦ! ਹਿੰਦੁਸਤਾਨ।
ਗੁੜੀਆ, ਕਿੱਧਰ ਜਾ ਰਹੇ ਅੱਜ?
सतफेस जा रहे हैं।
हैं?
Tiranga Yatra.
कैसा लग रहा है?
अच्छा है।
हैं?
ये सलामी है।
हैं?
फौजियों को हमारी तरफ से सलामी है।
ਕਿਵੇਂ ਲੱਗ ਰਿਹਾ ਹੈ?
ਬਿਲਕੁਲ, ਬਹੁਤ ਵਧੀਆ।
ਹੈਂ?
ਵਧੀਆ।
ਜਿੰਦਾਬਾਦ।
ਇੰਡੀਅਨ ਆਰਮੀ ਜਿੰਦਾਬਾਦ।
ਮਾਤਰਮ, ਮਾਤਰਮ।
ਭਾਰਤ ਮਾਤਾ ਕੀ।
ਮਾਤਰਮ, ਮਾਤਰਮ। ਮੇਰੇ ਜਿਹੜੇ ਯੁਵਾ ਸ਼ਕਤੀ ਸਾਈਡ ਤੇ ਸੜਕ ਤੇ ਚੱਲ ਰਹੀ ਹੈ, ਮੈਂ ਉਹਨਾਂ ਨੂੰ ਕਹਾਂਗਾ ਸਾਰਿਆਂ ਨੂੰ, ਹਰਦੀਪ ਬਾਈ ਨੂੰ।
ਫੌਜੀਆਂ ਦੇ ਸਨਮਾਨ ਵਿੱਚ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਦੇਸ਼ ਦੀ ਸ਼ਾਨ ਵਧਾਈ ਹੈ, ਅੱਜ ਉਹਨਾਂ ਨੂੰ ਸਲੂਟ ਕਰਨ ਵਾਸਤੇ ਬਹੁਤ ਭਾਰੀ ਤਾਦਾਦ ਵਿੱਚ ਜਿਹੜੀ ਯਾਤਰਾ ਕੱਢੀ ਜਾ ਰਹੀ ਹੈ। ਔਰ ਜਿਹੜਾ ਇਸ ਵੇਲੇ ਦਾ ਮਾਹੌਲ ਹੈ, ਹੋਰ 15 ਮਿੰਟ ਬਾਅਦ ਜਦੋਂ ਯਾਤਰਾ ਸ਼ੁਰੂ ਹੋਏਗੀ, ਇਸ ਤੋਂ ਡਬਲ ਸੰਖਿਆ ਵਿੱਚ ਲੋਕ ਹੋਣਗੇ। ਮੋਦੀ ਜੀ ਨੇ ਜੋ ਕੁਝ ਕੀਤਾ, ਸ਼ਾਇਦ ਦੇਸ਼ ਦਾ ਕੋਈ ਹੋਰ ਪ੍ਰਧਾਨ ਮੰਤਰੀ ਹੁੰਦਾ, ਉਹ 4 ਦਿਨ ਵਿੱਚ ਨਹੀਂ ਕਰ ਪਾਉਂਦਾ। ਔਰ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦਾ ਧੂੰਆਂ ਕੱਢਿਆ ਹੈਗਾ, ਉਹ ਦੇਖਣ ਵਾਲਾ, ਜਿਸ ਤਰੀਕੇ ਨਾਲ ਪ੍ਰਸੀਜਨ ਸਟ੍ਰਾਈਕ ਕੀਤੀ ਹੈ, ਉਹ ਵੀ ਦੇਖਣ ਯੋਗ ਹੈ। ਔਰ ਇਹ ਅੱਜ ਦੀ ਜਿਹੜੀ ਤਿਰੰਗਾ ਯਾਤਰਾ ਸਿਰਫ ਔਰ ਸਿਰਫ ਫੌਜੀਆਂ ਨੂੰ ਸਲੂਟ ਹੈ।
ਸੈਨਾ।
ਸੈਨਾ ਸਾਡੇ ਦੇਸ਼ ਦੀ ਹਮੇਸ਼ਾ ਤਾਕਤਵਰ ਰਹੀ ਹੈ, ਪਰ ਜਿਸ ਤਰੀਕੇ ਨਾਲ ਇਹ ਮਨੋਬਲ ਸੈਨਾ ਦਾ ਮੋਦੀ ਜੀ ਦੀ ਨੇਤਰਤਵ ਕਰਕੇ ਵਧਿਆ ਔਰ ਜਿਸ ਤਰੀਕੇ ਨਾਲ ਸੈਨਾ ਨੇ ਕੰਮ ਕੀਤਾ, ਉਹ ਸਾਡੇ ਦੇਸ਼ ਨੂੰ ਉਸ ਚੀਜ਼ ਦਾ ਗਰਵ ਹੈ। ਧੰਨਵਾਦ।
ਯਾਤਰਾ।
ਅੱਜ ਆਪਰੇਸ਼ਨ ਸਿੰਦੂਰ ਦੀ ਸਫਲਤਾ ਲਈ ਤੇ ਸਾਡੇ ਦੇਸ਼ ਦੇ ਵੀਰ ਜਵਾਨਾਂ ਲਈ ਅਸੀਂ ਉਹਨਾਂ ਸਾਰਿਆਂ ਨੂੰ ਨਮਨ ਕਰਦੇ ਹੋਏ ਇਹ ਤਿਰੰਗਾ ਯਾਤਰਾ ਮੁਹਾਲੀ ਵਿੱਚ ਕੱਢੀ ਜਾ ਰਹੀ ਹੈ। ਇੰਨੀ ਗਰਮੀ ਵਿੱਚ, ਇੰਨੀ ਧੁੱਪ ਦੇ ਵਿੱਚ ਵੀ ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਈਆਂ ਹਨ। ਤੁਸੀਂ ਇਹ ਦੇਖੋ, ਸਾਰੇ ਪਾਸੇ ਸਾਡੇ ਦੇਸ਼ ਦਾ ਤਿਰੰਗਾ ਲਹਿਰਾ ਰਿਹਾ ਹੈ। ਸਾਨੂੰ ਮਾਣ ਹੈ ਆਪਣੇ ਦੇਸ਼ ਦੀ ਸਟਰੋਂਗ ਲੀਡਰਸ਼ਿਪ ਦੇ ਉੱਤੇ, ਸਾਡੀ ਸੈਨਾ ਦੇ ਉੱਤੇ, ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਜਾ ਕੇ ਉੱਥੇ ਸਾਰੇ ਆਤੰਕੀਆਂ ਨੂੰ ਮਾਰ ਗਿਰਾਇਆ, ਆਤੰਕੀਆਂ ਦੇ ਅੱਡਿਆਂ ਨੂੰ ਤਬਾਹ ਕੀਤਾ, ਕਿਸੇ ਸਿਵਲੀਅਨ ਨੂੰ ਹਰਟ ਨਹੀਂ ਕੀਤਾ ਗਿਆ। ਜਦ ਕਿ ਪੀਓਕੇ ਦੇ ਵਿੱਚ ਤੇ ਪੀਓਕੇ ਵਾਲਿਆਂ ਨੇ, ਪਾਕਿਸਤਾਨ ਵਾਲਿਆਂ ਨੇ ਸਾਡੇ 26 ਨਿਰਦੋਸ਼ ਨਾਗਰਿਕਾਂ ਨੂੰ ਉੱਥੇ ਮਾਰਿਆ।
26 ਭੈਣਾਂ ਦਾ ਸਿੰਦੂਰ ਉਜਾੜਿਆ, ਉਸ ਦਾ ਬਦਲਾ ਲੈਣ ਲਈ ਜਦੋਂ ਪਾਕਿਸਤਾਨ ਦੇ ਉੱਤੇ ਹਮਲਾ ਕੀਤਾ ਗਿਆ, ਡਰੋਨ ਭੇਜੇ ਗਏ, ਪਾਕਿਸਤਾਨ ਦੇ ਏਅਰ ਬੇਸ ਨੂੰ ਤਬਾਹ ਕਰ ਦਿੱਤਾ ਗਿਆ, ਆਤੰਕੀਆਂ ਦੀ ਜੜ੍ਹ ਨੂੰ ਖਤਮ ਕੀਤਾ ਗਿਆ। ਇਸ ਦੇ ਲਈ ਅੱਜ ਸਾਰੀਆਂ ਭੈਣਾਂ ਆਪਣੀ ਸੈਨਾ ਦੇ ਅੱਗੇ ਨਤਮਸਤਕ ਹੋ ਰਹੀਆਂ ਨੇ ਕਿ ਸਾਡੇ ਸੰਦੂਰਾਂ ਦੀ ਰੱਖਿਆ ਕਰਨ ਲਈ ਭਾਰਤ ਦੇ ਜਵਾਨ, ਭਾਰਤ ਦੀ ਏਅਰ, ਨੇਵੀ ਸਾਰੇ ਇਕੱਠੇ ਹੋਏ ਤੇ ਉਹਨਾਂ ਨੇ ਸਾਡੇ ਸੰਦੂਰ ਦੀ ਰੱਖਿਆ ਦਾ ਪ੍ਰਣ ਲਿੱਤਾ ਹੈ ਤੇ ਆਪਣੀ ਜਾਨ ਦੀ ਬਾਜ਼ੀ ਲਗਾਈ। ਸਾਨੂੰ ਮਾਣ ਹੈ ਆਪਣੀ ਸੈਨਾ ਦੇ ਉੱਤੇ। भारत माता की! भारत माता की! भारत माता की!
ਨਾਮ?
ਮੈਂ ਮਿਲੀ ਗਰਗ, ਮੁਹਾਲੀ ਤੋਂ ਭਾਜਪਾ ਦੀ ਮਹਿਲਾ ਮੋਰਚਾ ਜ਼ਿਲ੍ਹਾ ਅਧਿਅਕਸ਼। ਨਮਸਕਾਰ, ਵੰਦੇ ਮਾਤਰਮ।
नीलम अरोड़ा, नीलम अरोड़ा नाम है। हम देश की प्रगति के लिए निकाल रहे हैं और अपना भारत माता का झंडा ऊंचा रहे और फौजियों के सम्मान के लिए हम तिरंगा यात्रा
निकाल रहे हैं।
और तिरंगा यात्रा निकाल रहे हैं।
तिरंगा।
तिरंगा यात्रा हम सभी बहनें इसीलिए इकट्ठे हुए, सभी भाई इसीलिए इकट्ठे हुए हैं कि भारत माता के लिए, भारत माता के जो है सारे फौजी भाई है, उनके सम्मान को, उनको प्रणाम करते हैं। शत शत प्रणाम।
नीता जोशी जी। हम जी मोदी जी की ये तिरंगा यात्रा निकाल रहे हैं। उन्होंने 3 दिनों में पाकिस्तान का सफाया कर दिया। इस खुशी में मोहाली वासी, सारी महिला मोर्चा ये तिरंगा यात्रा लेके जा रही है। हाँ, किसी सिविलियन को नहीं मारा गया, उग्रवादी कैंप नष्ट किए गए इसमें सारे। और उन्होंने वार्निंग दे दी, अगर दोबारा युद्ध किया, दोबारा अटैक किया तो भयंकर युद्ध होगा पाकिस्तान के साथ। भारत माता की! भारत माता की!
ਦੇਖੋ, ਅੱਜ ਇੱਕ ਬਹੁਤ ਵੱਡਾ ਦਿਨ ਹੈ, ਜਿਸ ਦਿਨ ਜਦੋਂ ਪਾਕਿਸਤਾਨ ਵਾਲੇ ਸਾਡੇ ਤੇ ਆਏ ਔਰ ਉਹਨਾਂ ਨੇ ਸੋਚਿਆ ਅਸੀਂ ਕੁਝ ਨਹੀਂ ਆ, ਜਦੋਂ ਸਾਡੇ ਵੀਰਾਂ ਨੇ ਬਹਾਦਰੀ ਦਿਖਾਈ, ਇੱਕ ਇੱਕ ਸੰਦੂਰ ਦੇ ਬਦਲੇ ਉਹਨਾਂ ਦਾ ਸਾਰਾ ਟੱਬਰ ਖਤਮ ਕਰਤਾ। ਅੱਜ ਸਾਨੂੰ ਉਹਨਾਂ ਤੇ ਗਰਵ ਹੈ। ਇਸ ਗਰਵ ਕਰਕੇ ਅਸੀਂ ਆਪਣੇ ਝੰਡੇ ਉੱਚੇ ਲਹਿਰਾ ਰਹੇ ਹਾਂ ਔਰ ਅਸੀਂ ਕਹਿੰਦੇ ਹਾਂ ਕਿ भारत माता की जय, भारत माता की। ਅੱਜ ਪਾਕਿਸਤਾਨ ਨੂੰ ਪਤਾ ਲੱਗਾ ਕਿ ਹਿੰਦੁਸਤਾਨ ਦੇ ਇੱਕ ਇੱਕ ਬੱਚਾ ਤੁਹਾਡੇ ਤੇ, ਤੁਸੀਂ ਤਾਂ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ ਹੋ। ਹਿੰਦੁਸਤਾਨ ਦਾ ਮੁਕਾਬਲਾ ਕਰਨ ਵਾਸਤੇ ਸ਼ੇਰਾਂ ਦਾ ਦੁੱਧ ਨਹੀਂ ਪੀਣਾ ਪੈਂਦਾ ਹੈ। ਬੋਲੇ ਸੋ ਨਿਹਾਲ।
ਰਕੇਸ਼ ਬਾਲੀ ਸਰ, ਐਕਸ ਏਅਰ ਫੋਰਸ। ਮੈਂ ਸਾਈਕਲਿਸਟ ਹਾਂ, ਡੇਲੀ 100 ਕਿਲੋਮੀਟਰ ਚੱਲਦਾ। ਅੱਜ ਮੈਨੂੰ 1109 ਦਿਨ ਹੋ ਗਏ ਹੈਗੇ ਔਰ ਤਿਰੰਗਾ ਯਾਤਰਾ ਵਾਸਤੇ ਆਏ ਹਾਂ ਔਰ ਪਾਕਿਸਤਾਨ ਮੁਰਦਾਬਾਦ ਥਾ, ਹੈ ਔਰ ਪਾਕਿਸਤਾਨ ਮੁਰਦਾਬਾਦ ਹੀ ਰਹੇਗਾ।
ਮੁਹਾਲੀ ਕਿਵੇਂ ਲੱਗ ਰਿਹਾ?
ਹੈ ਸਰ?
ਮੁਹਾਲੀ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਸਰ, ਜੋਸ਼ ਹਾਈ ਹੈਗਾ।
ਮੁਹਾਲੀ।
ਹਾਂਜੀ, ਹਾਂਜੀ ਸਰ, ਜੋਸ਼ ਹਾਈ ਹੈਗਾ। ਸਾਰੇ ਆਪਰੇਸ਼ਨ ਸਿੰਦੂਰ ਦੀ ਵਿਕਟਰੀ ਦੇ ਕਹਿ ਸਕਦੇ ਹੋ ਆਪਾਂ ਤਿਰੰਗਾ ਯਾਤਰਾ ਕੱਢ ਰਹੇ ਹਾਂ ਔਰ ਸਾਡੇ ਸਾਰੇ ਫੌਜੀ ਭਾਈ ਏਅਰ ਫੋਰਸ, ਆਰਮੀ, ਨੇਵੀ ਤੋਂ ਇੱਧਰ ਮੌਜੂਦ ਹੈਗੇ।
ਕੀ ਕਹੋਗੇ ਭਾਰਤੀ ਫੌਜ ਬਾਰੇ?
ਭਾਰਤੀ ਫੌਜ ਆਲਵੇਜ਼ ਸੁਪਰੀਮ ਫੋਰਸ ਹੈਗੀ ਹੈ ਔਰ always on the top of world.
Air force?
Air Force, sky is the limit.
Pin point.
ਹਾਂ ਸਰ, ਪ੍ਰੀਸੀਜਨ, ਪ੍ਰੀਸੀਜਨ ਸਰ, ਜਿੱਧਰ ਚਾਹੀਦਾ ਉਧਰ ਹੀ ਅਟੈਕ ਕਰਦੇ ਹੈਗੇ ਆ।
ਮੇਰਾ ਕੈਪਟਨ ਜੀਐਮ ਸਿੰਘ ਨਾਮ ਹੈ, ਮੈਂ ਇੰਡੀਅਨ ਨੇਵੀ ਤੋਂ ਰਿਟਾਇਰਡ ਹੂੰ। ਮੈਂ ਇਹੀ ਕਹਾਂਗਾ ਕਿ ਜੋ ਸਾਡੇ ਦੇਸ਼ ਦੇ ਉੱਤੇ ਗੰਦੀ ਨਜ਼ਰ ਉਠਾਏਗਾ, ਉਸ ਦੀ ਨਜ਼ਰ ਅਸੀਂ ਤੋੜ ਕੇ ਰੱਖ ਦਾਂਗੇ। ਇਹ ਭਾਰਤ ਨਿਊ ਭਾਰਤ ਹੈ ਔਰ ਕੋਈ ਵੀ ਗੰਦਗੀ ਚੱਲਣ ਨਹੀਂ ਦੇਗਾ ਸਾਡੇ ਇੰਡੀਆ 'ਚ। ਸਾਡੀ ਭੈਣਾਂ ਦੇ ਉੱਤੇ ਜਿਹੜਾ ਅਟੈਕ ਕਰਿਆ ਗਿਆ, ਬਿਲਕੁਲ ਗਲਤ ਸੀਗਾ ਔਰ ਜੋ ਸਾਡੇ ਨਾਲ ਗਲਤੀ ਕਰੇਗਾ, ਉਸ ਦਾ ਸੰਦੂਰ ਜਿਹੜਾ ਉਹਨਾਂ ਦਾ ਮਿਟਾਇਆ ਗਿਆ, ਜਿਹੜਾ ਗਲਤੀ ਕਰੇਗਾ ਉਹ ਭਰੇਗਾ, ਭਾਵੇਂ ਇੱਥੇ ਰਹੇ ਜਾਂ ਸਾਨੂੰ ਘੁਸ ਕੇ ਮਾਰਨਾ ਪਏ, ਉਹ ਕਰਕੇ ਦਿਖਾਵਾਂਗੇ। ਡਟ ਚੁੱਕੇ।
भारत माता की भारत माता की
ਜੈ! ਜੈ! ਫੌਜ ਸਾਰਿਆਂ ਤੋਂ ਬੈਸਟ ਹੈ ਸੀਗੀ ਪੂਰੇ all over the world. We are the best and we can produce anything, anywhere.
What about leadership of PM Modi?
PM Modi's leadership is the best. ਮੇਰੀ ਜਿੰਨੀ ਵੀ ਅੱਜ ਤੱਕ ਦੀ ਲਾਈਫ ਹੋਈ ਹੈ, ਇਸ 'ਚ ਮੈਂ ਕਦੇ ਇੰਨੇ ਅੱਛੇ ਤਰੀਕੇ ਦੇ ਨਾਲ ਕੋਈ ਆਪਰੇਸ਼ਨ ਹੈਂਡਲ ਹੁੰਦੇ ਹੋਏ ਨਹੀਂ ਦੇਖਿਆ, ਜਿਸ 'ਚ Army, Navy, Air Force, intelligence agency, BSF ਔਰ ਸਭ ਕੁਝ 4 ਦਿਨਾਂ ਦੇ ਅੰਦਰ ਮੁਕਾ ਕੇ ਰੱਖਤਾ। This is what the India is and this will continue to be what it is.
Sorry top leadership, ਭਾਵੇਂ ਸਾਡੇ ਸੈਣੀ ਸਾਹਿਬ ਡੇਰਾਬੱਸੀ ਤੋਂ ਫਣੀ ਸੰਧੂ ਜੀ, ਚਾਹੇ ਪਰਮਿੰਦਰ ਬਰਾੜ ਜੀ, ਚਾਹੇ ਸੁਖਵਿੰਦਰ ਗੋਲਡੀ ਜੀ, ਹੁਣੇ ਥੋੜ੍ਹੀ ਦੇਰ ਦੇ ਵਿੱਚ ਸਾਡੇ ਡਾਕਟਰ ਸੁਭਾਸ਼ ਸ਼ਰਮਾ ਜੀ ਵੀ ਇੱਥੇ ਪਹੁੰਚ ਰਹੇ ਨੇ। ਦੀਪ ਸੋਨੀ ਜੀ ਵੀ ਸਾਡੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਨੇ। ਸੋ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਮੈਂ ਦੱਸਣਾ ਚਾਹੁੰਦਾ, ਜਿਹੜੇ ਮੇਰੇ ਸਾਥੀ ਇਕੱਠੇ ਹੋਏ ਨੇ, ਸਾਡੇ ਮੋਹਾਲੀ ਵਿਧਾਨ ਸਭਾ 'ਚ 73 ਪਿੰਡ ਨੇ ਔਰ ਅੱਜ ਤੁਹਾਡੇ ਅਸ਼ੀਰਵਾਦ ਨਾਲ, ਵਾਹਿਗੁਰੂ ਦੇ ਅਸ਼ੀਰਵਾਦ ਨਾਲ ਐਸਾ ਇੱਕ ਵੀ ਪਿੰਡ ਨਹੀਂ ਹੈਗਾ ਜਿੱਥੋਂ ਸਾਡੇ ਨਾਲ ਲੋਕੀ ਆ ਕੇ ਨਾ ਜੁੜੇ ਹੋਣ। ਤੇ ਇੱਕ ਵਾਰੀ ਸਾਰੇ ਸਾਡੇ ਸਾਥੀਆਂ ਲਈ ਜ਼ੋਰਦਾਰ ਜੈ ਘੋਸ਼ ਲਾਵਾਂਗੇ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਭਾਰਤ ਮਾਤਾ ਕੀ ਵੰਦੇ, ਵੰਦੇ, ਵੰਦੇ। ਇਸੇ ਤਰੀਕੇ ਨਾਲ।